ਇਹ ਸਾਰਾ ਕੁਝ ਵਾਪਰ ਰਿਹਾ, ਸਰਕਾਰ ਵੀ ਇੱਥੇ ਖਾਲੀ ਰੋਟੀਆਂ ਸੇਕ ਰਹੀ ਆ, ਰਾਜਨੀਤੀ ਕਰ ਰਹੀ ਆ। ਪਿਛਲੇ ਦਿਨ ਇੱਕ ਸੌ ਉਨਾਹਠ ਸਰੂਪਾਂ ਦਾ ਕਹਿ ਰਹੇ ਸੀ ਕਿ ਅਸੀਂ ਲੱਭ ਲਏ ਆ ਤੇ ਆਉਣ ਵਾਲੇ ਸਮੇਂ 'ਚ ਬਾਕੀ ਵੀ, ਤੇ ਮੁੜ ਕੇ ਉਤੋਂ ਸਾਰੇ ਯੂ ਟਰਨ ਕਰ ਲਿਆ।
ਵਿੱਚ ਪੰਜਾਬ ਦੇ ਮੁੱਖ ਮੰਤਰੀ ਕੋਈ ਸਟਰੋਂਗ ਪੱਖ ਨਹੀਂ ਰੱਖਦੇ।
ਮੇਰਾ ਖਿਆਲ ਹੈ ਕਿ ਸਾਰਾ ਕੁਝ ਮਿਲ ਜੁਲ ਕੇ ਪੰਜਾਬ ਦੇ ਹੱਕਾਂ ਨੂੰ ਲੁਟਾਇਆ ਜਾ ਰਿਹਾ, ਕਿਉਂਕਿ ਉਹ ਜਿੱਦਾਂ ਦੀਆਂ ਉਹਨਾਂ ਸਟੇਟਮੈਂਟਾਂ ਲੱਗ ਰਹੀਆਂ, ਉਹ ਤੋਂ ਲੱਗਦਾ ਕਿ ਉਹ ਅੰਦਰ ਖਾਤੇ ਉਹ ਸਭ ਚੁੱਕ ਮੰਨ ਚੁੱਕੇ ਆ। ਇਹ ਲੋਕਾਂ ਨੂੰ ਬਸ ਇਹ ਪੰਜਾਬ ਦੀ ਜਿਹੜੀ ਸਰਕਾਰ ਆ, ਮੇਰੇ ਖਿਆਲ ਪੰਜਾਬ ਦੀ ਸਰਕਾਰ ਨਹੀਂ, ਉਹ ਉਹ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਕੰਮ ਕਰ ਰਹੀ ਆ। ਦਿੱਲੀ ਜੋ ਚਾਹ ਰਹੀ ਆ, ਉਹ ਪਾਣੀ ਲੁੱਟਣਾ ਚਾਹ ਰਹੀ ਆ, ਸਾਡਾ ਜੋ ਵੀ ਬੋਲੀ ਨੂੰ ਸਾਡੇ ਨੁਕਸਾਨ ਕਰ ਰਹੀ ਆ, ਉਹ ਮੇਰੇ ਖਿਆਲ ਹੈ ਕਿ ਉਹਨਾਂ ਦੀ ਹਾਂ 'ਚ ਹਾਂ ਮਿਲਾ ਰਹੇ ਆ।
ਤਾਂ ਤਿੰਨ ਸੌ ਅਠਾਈ ਸਰੂਪ ਮਾਮਲੇ ਸਿੱਟ ਵੱਲੋਂ ਚਾਲੀ ਲੋਕਾਂ ਨੂੰ ਸੰਮਨ ਜਾਰੀ ਕੀਤੇ ਗਏ ਨੇ, ਕਿਵੇਂ ਦੇਖਦੇ ਹੋ? ਮੌਜੂਦਾ ਅਧਿਕਾਰੀ ਨੇ ਜਾਂ ਰਿਟਾਇਰਡ ਨੇ?
ਮੇਰਾ ਖਿਆਲ ਹੈ ਕਿ ਇਹ ਇਹ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ ਇੱਥੇ ਗੁਰੂ ਦਰ ਤੇ ਖੜ੍ਹ ਕੇ ਵੀ ਇਹ ਜੇ ਸਾਡੀ ਸਾਡੀਆਂ ਜ਼ਿੰਮੇਵਾਰ ਸੰਸਥਾਵਾਂ ਨੇ ਸਹੀ ਤਰੀਕੇ ਨਾਲ ਆਪਣੇ ਕਾਰਜ ਕੀਤੇ ਹੁੰਦੇ ਤੇ ਅੱਜ ਸਾਨੂੰ ਇਹੋ ਜਿਹੇ ਸਰਕਾਰਾਂ ਦੇ ਨਮੋਸ਼ੀ ਨਾ ਸਹਿਣੀ ਪੈਂਦੀ ਕਿ ਸਰਕਾਰਾਂ ਸਾਡੀ ਗੁਰੂ ਗ੍ਰੰਥ ਸਾਹਿਬ ਲੱਭਦੀਆਂ ਤੇ ਅਸੀਂ ਆਪ ਇੰਨੇ ਚਿਰ ਤੋਂ ਮਸਲਾ ਚੱਲ ਰਿਹਾ ਸੀ, ਉਹਨੂੰ ਅਸੀਂ ਕਿਉਂ ਨਹੀਂ ਨਿਪਟਾ ਸਕੇ, ਕਿਉਂ ਨਹੀਂ ਅਸੀਂ ਜਿਹੜੇ ਕੋਈ ਦੋਸ਼ੀ ਸੀ ਉਹਨਾਂ ਨੂੰ ਸੰਗਤ ਦੇ ਸਾਹਮਣੇ ਖੜਾ ਕਰ ਸਕੇ। ਇਹ ਬਹੁਤ ਮੰਦਭਾਗੀ ਗੱਲ ਹੈ ਜੀ ਜਿਹੜੀਆਂ ਇਹ ਸਾਰਾ ਕੁਝ ਵਾਪਰ ਰਿਹਾ। ਸਰਕਾਰ ਵੀ ਇੱਥੇ ਖਾਲੀ ਰੋਟੀਆਂ ਸੇਕ ਰਹੀ ਆ, ਰਾਜਨੀਤੀ ਕਰ ਰਹੀ ਆ। ਪਿਛਲੇ ਦਿਨ ਇੱਕ ਸੌ ਉਨਾਹਠ ਸਰੂਪਾਂ ਦਾ ਕਹਿ ਰਹੇ ਸੀ ਕਿ ਅਸੀਂ ਲੱਭ ਲਏ ਆ ਤੇ ਆਉਣ ਵਾਲੇ ਸਮੇਂ 'ਚ ਬਾਕੀ ਵੀ, ਤੇ ਮੁੜ ਕੇ ਉਤੋਂ ਸਾਰੇ ਯੂ ਟਰਨ ਕਰ ਲਿਆ। ਤੇ ਮੇਰਾ ਖਿਆਲ ਹੈ ਕਿ ਇਸ ਚੀਜ਼ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਜਿੱਦਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ। ਇਹ ਸਾਰਾ ਕੁਝ ਵਾਪਰ ਰਿਹਾ, ਸਰਕਾਰ ਵੀ ਇੱਥੇ ਖਾਲੀ ਰੋਟੀਆਂ ਸੇਕ ਰਹੀ ਆ, ਰਾਜਨੀਤੀ ਕਰ ਰਹੀ ਆ। ਪਿਛਲੇ ਦਿਨ ਇੱਕ ਸੌ ਉਨਾਹਠ ਸਰੂਪਾਂ ਦਾ ਕਹਿ ਰਹੇ ਸੀ ਕਿ ਅਸੀਂ ਲੱਭ ਲਏ ਆ ਤੇ ਆਉਣ ਵਾਲੇ ਸਮੇਂ 'ਚ ਬਾਕੀ ਵੀ, ਤੇ ਮੁੜ ਕੇ ਉਤੋਂ ਸਾਰੇ ਯੂ ਟਰਨ ਕਰ ਲਿਆ।
ਵਿੱਚ ਪੰਜਾਬ ਦੇ ਮੁੱਖ ਮੰਤਰੀ ਕੋਈ ਸਟਰੋਂਗ ਪੱਖ ਨਹੀਂ ਰੱਖਦੇ।
ਮੇਰਾ ਖਿਆਲ ਹੈ ਕਿ ਸਾਰਾ ਕੁਝ ਮਿਲ ਜੁਲ ਕੇ ਪੰਜਾਬ ਦੇ ਹੱਕਾਂ ਨੂੰ ਲੁਟਾਇਆ ਜਾ ਰਿਹਾ, ਕਿਉਂਕਿ ਉਹ ਜਿੱਦਾਂ ਦੀਆਂ ਉਹਨਾਂ ਸਟੇਟਮੈਂਟਾਂ ਲੱਗ ਰਹੀਆਂ, ਉਹ ਤੋਂ ਲੱਗਦਾ ਕਿ ਉਹ ਅੰਦਰ ਖਾਤੇ ਉਹ ਸਭ ਚੁੱਕ ਮੰਨ ਚੁੱਕੇ ਆ। ਇਹ ਲੋਕਾਂ ਨੂੰ ਬਸ ਇਹ ਪੰਜਾਬ ਦੀ ਜਿਹੜੀ ਸਰਕਾਰ ਆ, ਮੇਰੇ ਖਿਆਲ ਪੰਜਾਬ ਦੀ ਸਰਕਾਰ ਨਹੀਂ, ਉਹ ਉਹ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਕੰਮ ਕਰ ਰਹੀ ਆ। ਦਿੱਲੀ ਜੋ ਚਾਹ ਰਹੀ ਆ, ਉਹ ਪਾਣੀ ਲੁੱਟਣਾ ਚਾਹ ਰਹੀ ਆ, ਸਾਡਾ ਜੋ ਵੀ ਬੋਲੀ ਨੂੰ ਸਾਡੇ ਨੁਕਸਾਨ ਕਰ ਰਹੀ ਆ, ਉਹ ਮੇਰੇ ਖਿਆਲ ਹੈ ਕਿ ਉਹਨਾਂ ਦੀ ਹਾਂ 'ਚ ਹਾਂ ਮਿਲਾ ਰਹੇ ਆ।
ਤਾਂ ਤਿੰਨ ਸੌ ਅਠਾਈ ਸਰੂਪ ਮਾਮਲੇ ਸਿੱਟ ਵੱਲੋਂ ਚਾਲੀ ਲੋਕਾਂ ਨੂੰ ਸੰਮਨ ਜਾਰੀ ਕੀਤੇ ਗਏ ਨੇ, ਕਿਵੇਂ ਦੇਖਦੇ ਹੋ? ਮੌਜੂਦਾ ਅਧਿਕਾਰੀ ਨੇ ਜਾਂ ਰਿਟਾਇਰਡ ਨੇ?
ਮੇਰਾ ਖਿਆਲ ਹੈ ਕਿ ਇਹ ਇਹ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ ਇੱਥੇ ਗੁਰੂ ਦਰ ਤੇ ਖੜ੍ਹ ਕੇ ਵੀ ਇਹ ਜੇ ਸਾਡੀ ਸਾਡੀਆਂ ਜ਼ਿੰਮੇਵਾਰ ਸੰਸਥਾਵਾਂ ਨੇ ਸਹੀ ਤਰੀਕੇ ਨਾਲ ਆਪਣੇ ਕਾਰਜ ਕੀਤੇ ਹੁੰਦੇ ਤੇ ਅੱਜ ਸਾਨੂੰ ਇਹੋ ਜਿਹੇ ਸਰਕਾਰਾਂ ਦੇ ਨਮੋਸ਼ੀ ਨਾ ਸਹਿਣੀ ਪੈਂਦੀ ਕਿ ਸਰਕਾਰਾਂ ਸਾਡੀ ਗੁਰੂ ਗ੍ਰੰਥ ਸਾਹਿਬ ਲੱਭਦੀਆਂ ਤੇ ਅਸੀਂ ਆਪ ਇੰਨੇ ਚਿਰ ਤੋਂ ਮਸਲਾ ਚੱਲ ਰਿਹਾ ਸੀ, ਉਹਨੂੰ ਅਸੀਂ ਕਿਉਂ ਨਹੀਂ ਨਿਪਟਾ ਸਕੇ, ਕਿਉਂ ਨਹੀਂ ਅਸੀਂ ਜਿਹੜੇ ਕੋਈ ਦੋਸ਼ੀ ਸੀ ਉਹਨਾਂ ਨੂੰ ਸੰਗਤ ਦੇ ਸਾਹਮਣੇ ਖੜਾ ਕਰ ਸਕੇ। ਇਹ ਬਹੁਤ ਮੰਦਭਾਗੀ ਗੱਲ ਹੈ ਜੀ ਜਿਹੜੀਆਂ ਇਹ ਸਾਰਾ ਕੁਝ ਵਾਪਰ ਰਿਹਾ। ਸਰਕਾਰ ਵੀ ਇੱਥੇ ਖਾਲੀ ਰੋਟੀਆਂ ਸੇਕ ਰਹੀ ਆ, ਰਾਜਨੀਤੀ ਕਰ ਰਹੀ ਆ। ਪਿਛਲੇ ਦਿਨ ਇੱਕ ਸੌ ਉਨਾਹਠ ਸਰੂਪਾਂ ਦਾ ਕਹਿ ਰਹੇ ਸੀ ਕਿ ਅਸੀਂ ਲੱਭ ਲਏ ਆ ਤੇ ਆਉਣ ਵਾਲੇ ਸਮੇਂ 'ਚ ਬਾਕੀ ਵੀ, ਤੇ ਮੁੜ ਕੇ ਉਤੋਂ ਸਾਰੇ ਯੂ ਟਰਨ ਕਰ ਲਿਆ। ਤੇ ਮੇਰਾ ਖਿਆਲ ਹੈ ਕਿ ਇਸ ਚੀਜ਼ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਜਿੱਦਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ। ਇਹ ਸਾਰਾ ਕੁਝ ਵਾਪਰ ਰਿਹਾ, ਸਰਕਾਰ ਵੀ ਇੱਥੇ ਖਾਲੀ ਰੋਟੀਆਂ ਸੇਕ ਰਹੀ ਆ, ਰਾਜਨੀਤੀ ਕਰ ਰਹੀ ਆ। ਪਿਛਲੇ ਦਿਨ ਇੱਕ ਸੌ ਉਨਾਹਠ ਸਰੂਪਾਂ ਦਾ ਕਹਿ ਰਹੇ ਸੀ ਕਿ ਅਸੀਂ ਲੱਭ ਲਏ ਆ ਤੇ ਆਉਣ ਵਾਲੇ ਸਮੇਂ 'ਚ ਬਾਕੀ ਵੀ, ਤੇ ਮੁੜ ਕੇ ਉਤੋਂ ਸਾਰੇ ਯੂ ਟਰਨ ਕਰ ਲਿਆ।
ਵਿੱਚ ਪੰਜਾਬ ਦੇ ਮੁੱਖ ਮੰਤਰੀ ਕੋਈ ਸਟਰੋਂਗ ਪੱਖ ਨਹੀਂ ਰੱਖਦੇ।
ਮੇਰਾ ਖਿਆਲ ਹੈ ਕਿ ਸਾਰਾ ਕੁਝ ਮਿਲ ਜੁਲ ਕੇ ਪੰਜਾਬ ਦੇ ਹੱਕਾਂ ਨੂੰ ਲੁਟਾਇਆ ਜਾ ਰਿਹਾ, ਕਿਉਂਕਿ ਉਹ ਜਿੱਦਾਂ ਦੀਆਂ ਉਹਨਾਂ ਸਟੇਟਮੈਂਟਾਂ ਲੱਗ ਰਹੀਆਂ, ਉਹ ਤੋਂ ਲੱਗਦਾ ਕਿ ਉਹ ਅੰਦਰ ਖਾਤੇ ਉਹ ਸਭ ਚੁੱਕ ਮੰਨ ਚੁੱਕੇ ਆ। ਇਹ ਲੋਕਾਂ ਨੂੰ ਬਸ ਇਹ ਪੰਜਾਬ ਦੀ ਜਿਹੜੀ ਸਰਕਾਰ ਆ, ਮੇਰੇ ਖਿਆਲ ਪੰਜਾਬ ਦੀ ਸਰਕਾਰ ਨਹੀਂ, ਉਸ ਉਹ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਕੰਮ ਕਰ ਰਹੀ ਆ। ਦਿੱਲੀ ਜੋ ਚਾਹ ਰਹੀ ਆ, ਉਹ ਪਾਣੀ ਲੁੱਟਣਾ ਚਾਹ ਰਹੀ ਆ, ਸਾਡਾ ਜੋ ਵੀ ਬੋਲੀ ਨੂੰ ਸਾਡੇ ਨੁਕਸਾਨ ਕਰ ਰਹੀ ਆ, ਉਹ ਮੇਰੇ ਖਿਆਲ ਹੈ ਕਿ ਉਹਨਾਂ ਦੀ ਹਾਂ 'ਚ ਹਾਂ ਮਿਲਾ ਰਹੇ ਆ।
ਤਾਂ ਤਿੰਨ ਸੌ ਅਠਾਈ ਸਰੂਪ ਮਾਮਲੇ ਸਿੱਟ ਵੱਲੋਂ ਚਾਲੀ ਲੋਕਾਂ ਨੂੰ ਸੰਮਨ ਜਾਰੀ ਕੀਤੇ ਗਏ ਨੇ, ਕਿਵੇਂ ਦੇਖਦੇ ਹੋ? ਮੌਜੂਦਾ ਅਧਿਕਾਰੀ ਨੇ ਜਾਂ ਰਿਟਾਇਰਡ ਨੇ?
ਮੇਰਾ ਖਿਆਲ ਹੈ ਕਿ ਇਹ ਇਹ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ ਇੱਥੇ ਗੁਰੂ ਦਰ ਤੇ ਖੜ ਕੇ ਵੀ ਇਹ ਜੇ ਸਾਡੀ ਸਾਡੀਆਂ ਜ਼ਿੰਮੇਵਾਰ ਸੰਸਥਾਵਾਂ ਨੇ ਸਹੀ ਤਰੀਕੇ ਨਾਲ ਆਪਣੇ ਕਾਰਜ ਕੀਤੇ ਹੁੰਦੇ ਤੇ ਅੱਜ ਸਾਨੂੰ ਇਹੋ ਜਿਹੇ ਸਰਕਾਰਾਂ ਦੇ ਨਮੋਸ਼ੀ ਨਾ ਸਹਿਣੀ ਪੈਂਦੀ ਕਿ ਸਰਕਾਰਾਂ ਸਾਡੀ ਗੁਰੂ ਗ੍ਰੰਥ ਸਾਹਿਬ ਲੱਭਦੀਆਂ ਤੇ ਅਸੀਂ ਆਪ ਇੰਨੇ ਚਿਰ ਤੋਂ ਮਸਲਾ ਚੱਲ ਰਿਹਾ ਸੀ, ਉਹਨੂੰ ਅਸੀਂ ਕਿਉਂ ਨਹੀਂ ਨਿਪਟਾ ਸਕੇ, ਕਿਉਂ ਨਹੀਂ ਅਸੀਂ ਜਿਹੜੇ ਕੋਈ ਦੋਸ਼ੀ ਸੀ ਉਹਨਾਂ ਨੂੰ ਸੰਗਤ ਦੇ ਸਾਹਮਣੇ ਖੜਾ ਕਰ ਸਕੇ। ਇਹ ਬਹੁਤ ਮੰਦਭਾਗੀ ਗੱਲ ਹੈ ਜੀ ਜਿਹੜੀਆਂ ਇਹ ਸਾਰਾ ਕੁਝ ਵਾਪਰ ਰਿਹਾ। ਸਰਕਾਰ ਵੀ ਇੱਥੇ ਖਾਲੀ ਰੋਟੀਆਂ ਸੇਕ ਰਹੀ ਆ, ਰਾਜਨੀਤੀ ਕਰ ਰਹੀ ਆ। ਪਿਛਲੇ ਦਿਨ ਇੱਕ ਸੌ ਉਣਾਹਠ ਸਰੂਪਾਂ ਦਾ ਕਹਿ ਰਹੇ ਸੀ ਕਿ ਅਸੀਂ ਲੱਭ ਲਏ ਆ ਤੇ ਆਉਣ ਵਾਲੇ ਸਮੇਂ 'ਚ ਬਾਕੀ ਵੀ, ਤੇ ਮੁੜ ਕੇ ਉਤੋਂ ਸਾਰੇ ਯੂ ਟਰਨ ਕਰ ਲਿਆ। ਤੇ ਮੇਰਾ ਖਿਆਲ ਹੈ ਕਿ ਇਸ ਚੀਜ਼ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਜਿੱਦਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ।